ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੀ RASOI CREW ਦੇ ਵਿੱਚ। ਅਸੀਂ ਅਸੀਂ ਬਣਾਉਣ ਜਾ ਰਹੇ ਹਾਂ ਜੀ ਖੋਇਆ, ਤੇ ਉਸ ਲਈ ਆਪਾਂ ਨੇ ਚੁੱਲ੍ਹੇ ਦੇ ਵਿੱਚ ਅੱਗ ਜਾਲ ਲਈ ਹੈ ਜੀ। ਲਓ ਜੀ, ਹੁਣ ਆਪਣੀ ਅੱਗ ਜਲ ਚੁੱਕੀ ਹੈ। ਹੁਣ ਆਪਾਂ ਇਸ ਦੇ ਉੱਪਰ ਰੱਖਾਂਗੇ ਕੜਾਹੀ। ਹੁਣ ਇਸ ਦੇ ਵਿੱਚ ਆਪਾਂ ਦੁੱਧ ਪਾਵਾਂਗੇ ਜੀ। ਅਸੀਂ ਦਸ ਕਿੱਲੋ ਦੁੱਧ ਲਿਆ, ਘਰ ਦਾ ਦੁੱਧ ਹੈ। ਹਾਂਜੀ, ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਰਵਾਂਗੇ। ਸਾਡੇ ਦੁੱਧ ਨੂੰ ਉਬਾਲ ਆ ਚੁੱਕਿਆ ਜੀ। ਹੁਣ ਆਪਾਂ ਇਸ ਨੂੰ ਲਗਾਤਾਰ ਹਿਲਾਉਣਾ ਤਾਂ ਕਿ ਜੀ ਖੋਇਆ ਜੋ ਬਣ ਰਿਹਾ ਉਹ ਨੀਚੇ ਨਾ ਲੱਗੇ। ਇਸ ਲਈ ਇਸ ਨੂੰ ਆਪਾਂ ਚੰਗੀ ਤਰ੍ਹਾਂ ਸਾਈਡਾਂ ਤੋਂ ਵੀ ਔਰ ਵਿੱਚੋਂ ਵੀ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ ਲਗਾਤਾਰ। ਤੁਸੀਂ ਵੀ ਜਦ ਤੱਕ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰੋ ਜੀ। ਹਾਂਜੀ, ਸਾਡਾ ਦੁੱਧ ਲਗਭਗ ਹੋ ਹੀ ਚੁੱਕਿਆ। ਹੁਣ ਇਹ ਖੋਏ ਲਈ ਤਿਆਰ ਹੋ ਰਿਹਾ, ਤਾਂ ਮਤਲਬ ਖੋਆ ਬਣ ਚੁੱਕਿਆ ਅੱਧਾ। ਇਸ ਕੰਡੀਸ਼ਨ 'ਚ ਜੀ ਜਦੋਂ ਇਸ ਤਰ੍ਹਾਂ ਖੋਆ ਕਰਦਾ ਨਾ, ਉਬਾਲੇ ਮਾਰਦਾ ਆ, ਤੇ ਥੋੜ੍ਹਾ ਬਚ ਕੇ। ਲਓ ਜੀ, ਹੁਣ ਸਾਡਾ ਖੋਇਆ ਲਗਭਗ ਤਿਆਰ ਹੀ ਹੋ ਚੁੱਕਿਆ। ਇਸ ਨੂੰ ਆਪਾਂ ਚੰਗੀ ਤਰ੍ਹਾਂ ਸਾਈਡਾਂ ਤੋਂ ਵੀ ਉਤਾਰਦੇ ਰਵਾਂਗੇ ਤਾਂ ਕਿ ਨੀਚੇ ਨਾ ਲੱਗ ਜਾਏ। ਇਸੇ ਤਰ੍ਹਾਂ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ। ਹੁਣ ਆਪਾਂ ਇਸ ਨੂੰ ਨੀਚੇ ਉਤਾਰ ਲਵਾਂਗੇ। ਹੁਣ ਅਸੀਂ ਇੱਥੇ ਸਵਾ ਕਿਲੋ ਘਿਓ ਲਿਆ ਜੀ। ਇਸ ਦੇ ਵਿੱਚ ਅਸੀਂ ਇੱਕ ਕਿਲੋ ਆਟਾ ਮਿਕਸ ਕੀਤਾ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਖੋਏ ਦੇ ਵਿੱਚ ਪਾਉਣ ਦੇ ਲਈ, ਜਦ ਤੱਕ ਇਹ ਚੰਗੀ ਤਰ੍ਹਾਂ ਬਰਾਊਨ ਹੋ ਜਾਏ, ਜਿਸ ਤਰ੍ਹਾਂ ਆਪਾਂ ਦੇਗ ਬਣਾਉਂਦੇ ਹਾਂ ਉਸ ਤਰ੍ਹਾਂ ਦਾ।
ਲਓ ਜੀ, ਹੁਣ ਇਹ ਚੰਗੀ ਤਰ੍ਹਾਂ ਭੁੱਜ ਚੁੱਕਿਆ। ਹੁਣ ਆਪਾਂ ਇਸ ਨੂੰ ਖੋਏ ਦੇ ਵਿੱਚ ਮਿਕਸ ਕਰ ਲਵਾਂਗੇ। ਹੁਣ ਇਸ ਨੂੰ ਆਪਾਂ ਖੋਏ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਕੋਈ ਵੀ ਗੱਠ ਨਾ ਰਵੇ, ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਹੋ ਜਾਵੇ। ਆਪਾਂ ਖੁਰਚਣੇ ਦੀ ਮਦਦ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਸ ਦੇ ਵਿੱਚ ਅਸੀਂ ਕਿਲੋ ਖੰਡ ਪਾਈ ਹੈ, ਦੇਸੀ ਬੂਰਾ ਖੰਡ ਪੀਸ ਕੇ। ਤੁਸੀਂ ਦੁਕਾਨ ਤੋਂ ਵੀ ਲਿਆ ਸਕਦੇ ਹੋ। ਲਓ ਜੀ, ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਡੀ ਖੰਡ ਹੁਣ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ ਜੀ। ਹੁਣ ਇਸ ਦੇ ਵਿੱਚ ਆਪਾਂ ਕਾਜੂ, ਪਿਸਤੇ, ਬਦਾਮ, ਮਗਜ਼ ਚੰਗੀ ਤਰ੍ਹਾਂ ਪੀਸ ਕੇ ਮਿਕਸ ਕਰ ਲਵਾਂਗੇ ਜੀ। ਲਓ ਜੀ, ਸਾਡੇ ਕਾਜੂ, ਪਿਸਤੇ, ਬਦਾਮ ਵੀ ਹੁਣ ਮਿਕਸ ਹੋ ਚੁੱਕੇ ਨੇ। ਤੁਸੀਂ ਇਸ ਨੂੰ ਇਸੇ ਤਰ੍ਹਾਂ ਗਰਮ ਗਰਮ ਪਲੇਟ ਦੇ ਵਿੱਚ ਇੱਦਾਂ ਵੀ ਖਾ ਸਕਦੇ ਹੋ ਅਤੇ ਤੁਸੀਂ ਇਸ ਦੀਆਂ ਪਿੰਨੀਆਂ ਵੀ ਬਣਾ ਸਕਦੇ ਹੋ ਅਤੇ ਇਸ ਨੂੰ ਕੱਟ ਕੇ ਇਸ ਦੇ ਪੀਸ ਵੀ ਬਣਾ ਸਕਦੇ ਹੋ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗੇ ਉਸ ਤਰ੍ਹਾਂ। ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।